ਗਿਆਨ ਗੋਦੜੀ ਗੁਰਦੁਆਰਾ ਸਾਹਿਬ ਕੋਈ ਇਹ ਨਹੀਂ ਕਿ ਬਹੁਤ ਸਮਾਂ ਪਹਿਲਾਂ ਢਾਇਆ ਗਿਆ ਹੈ, ਤਕਰੀਬਨ ਤੀਹ ਪੱਚੀ ਤੀਹ ਸਾਲ ਦਾ ਵਕਫਾ ਹੋਇਆ ਹੈ। ਸਾਡੇ ਆਗੂਆਂ ਨਾਲੋਂ ਮੈਂ ਮਾਫੀ ਚਾਹਣਾ, ਸਾਡੇ ਆਗੂਆਂ ਨਾਲੋਂ ਹਿੰਦੂ ਆਗੂਆਂ ਦੇ ਵਿੱਚ ਇੱਕ ਬਹੁਤ ਵੱਡਾ ਗੁਣ ਹੈ ਕਿ ਉਹ ਆਪਣੇ ਧਰਮ ਨੂੰ ਅੱਗੇ ਰੱਖਦੇ ਨੇ। ਤੇ ਸਾਡੇ ਆਗੂ ਜੇ ਕੋਈ ਮਾੜੀ ਮੋਟੀ ਚੌਧਰ ਮਿਲ ਜਾਵੇ, ਕਹਿੰਦੇ ਨੇ ਅਸੀਂ ਗੁਰੂ ਤੋਂ ਲੈਣੇ ਕੀ ਆ, ਸਿੱਖਾਂ ਤੋਂ ਲੈਣੇ ਕੀ ਆ। ਵੇਖੋ, ਦੋ ਹਜ਼ਾਰ ਸੋਲਾਂ ਦੇ ਵਿੱਚ ਬੇਅਦਬੀ ਹੋਈ ਸੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ। ਅੱਜ ਸੱਤ ਸਾਲ ਹੋ ਗਏ ਤੇ ਅੱਠਵਾਂ ਸਾਲ ਲੱਗ ਗਿਆ। ਹਾਲੇ ਤੱਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦਾ ਕੋਈ ਇਨਸਾਫ ਨਹੀਂ ਮਿਲਿਆ। ਹਾਲੇ ਤੱਕ ਨਾ ਕਿਸੇ ਨੂੰ ਇਹ ਪੂਰਨ ਤੌਰ ਤੇ ਪਤਾ ਹੈ ਕਿ ਦੋਸ਼ੀ ਕੌਣ ਸਨ, ਕਿਹਨਾਂ ਨੇ ਕਰਾਈ ਸੀ। ਤਿੰਨੇ ਸਰਕਾਰਾਂ ਪੰਜਾਬ ਦੇ ਵਿੱਚ ਬਣ ਗਈਆਂ, ਤਿੰਨੇ ਬਦਲ ਗਈਆਂ। ਹੁਣ ਬਹੁਤੇ ਕਈ ਬੰਦੇ ਕੋਈ ਕਿਸੇ ਪਾਰਟੀ ਨਾਲ ਹੁੰਦਾ, ਕੋਈ ਕਿਸੇ ਪਾਰਟੀ ਨਾਲ ਹੁੰਦਾ। ਮੇਰਾ ਪਾਰਟੀਆਂ ਨਾਲ ਕੋਈ ਨਾ ਲਾਗਾ ਦੇਗਾ ਏ, ਨਾ ਕੋਈ ਸੀ, ਪਰ ਕਿਉਂਕਿ ਅਸੀਂ ਗੁਰੂ ਦੀ ਗੱਲ ਕਰਨੀ ਏ ਤਾਂ ਗੁਰੂ ਦੀ ਗੱਲ ਹੈ ਜਿਹੜੀ, ਉਹ ਤਾਂ ਅਸੀਂ ਸਾਰਿਆਂ ਨੂੰ ਬਰਾਬਰ ਹੀ ਕਰਾਂਗੇ। ਉਸ ਤੋਂ ਬਾਅਦ ਦੋ ਸਰਕਾਰਾਂ ਬਦਲ ਗਈਆਂ, ਪਰ ਕਿਸੇ ਨੇ ਕੋਈ ਬੇਅਦਬੀ ਦਾ ਇਨਸਾਫ ਨਹੀਂ ਦਿੱਤਾ। ਗੱਲਾਂ ਅੱਜ ਵੀ ਉਵੇਂ ਦੱਬੀਆਂ ਜਾ ਰਹੀਆਂ ਨੇ ਜਿਵੇਂ ਅੱਜ ਤੋਂ ਪੰਜ ਸੱਤ ਸਾਲ ਪਹਿਲਾਂ ਦੱਬੀਆਂ ਜਾ ਰਹੀਆਂ ਸੀ। ਸਾਡੇ ਸਿੱਖ ਆਗੂ ਕੇਵਲ ਰਾਜਨੀਤੀ ਕਰਦੇ ਨੇ, ਧਰਮ ਦੀ ਗੱਲ ਉਹਨਾਂ ਲਈ ਸਿਰਫ ਓਨਾ ਸਮਾਂ ਹੈ ਜਿੰਨਾ ਟਾਈਮ ਉਹ ਸੱਤਾ ਦੇ ਵਿੱਚ ਨਹੀਂ ਆਉਂਦੇ। ਜਦੋਂ ਸੱਤਾ ਦੇ ਵਿੱਚ ਆ ਗਏ, ਫਿਰ ਉਹਨਾਂ ਨੇ ਧਰਮ ਨੂੰ ਪਿੱਛੇ ਸੁੱਟ ਦੇਣਾ। ਜਿੰਨੀਆਂ ਨਵੀਆਂ ਸਰਕਾਰਾਂ ਪੰਜਾਬ ਦੇ ਵਿੱਚ ਆਈਆਂ ਨੇ, ਸਾਰੀਆਂ ਬੇਅਦਬੀ ਦੇ ਨਾਂ ਤੇ ਆਈਆਂ ਨੇ, ਪਰ ਬੇਅਦਬੀ ਦੀ ਜਾਂਚ ਪੜਤਾਲ ਕਰਕੇ ਅੱਜ ਤੱਕ ਸਿੱਖ ਪੰਥ ਦਾ ਕੋਈ ਨਿਤਾਰਾ ਨਹੀਂ ਕੀਤਾ ਗਿਆ। ਸਾਡੇ ਗੁਰੂ ਨੇ, ਜੇਕਰ ਅਸੀਂ ਗੁਰੂ ਦੇ ਹੀ ਨਹੀਂ ਹੋਏ ਤਾਂ ਫਿਰ ਅਸੀਂ ਹੋਰ ਕਿਹਦੇ ਹੋਵਾਂਗੇ? ਉਹਨਾਂ ਨੇ ਪੰਜ ਸੌ ਸਾਲ ਦੇ ਬਾਅਦ ਆਪਣਾ, ਉਹ ਤਾਂ ਹੁਣ ਪਰਮਾਤਮਾ ਜਾਣਦਾ ਜਾਂ ਗੁਰੂ ਜਾਣਦਾ ਜਾਂ ਫਿਰ ਅਦਾਲਤ ਜਾਣਦੀ ਹੈ ਕਿ ਸੱਚ ਕੀ ਹੈ, ਝੂਠ ਕੀ ਹੈ, ਕਿ ਵਾਕਈ ਉੱਥੇ ਜਿਹੜੀ ਮਸਜਿਦ ਆ ਉਹ ਬਾਬਰ ਨੇ ਢਾਹ ਕੇ ਬਣਾਈ ਸੀ ਜਾਂ ਫਿਰ ਉੱਥੇ ਪਹਿਲਾਂ ਤੋਂ ਹੀ ਮਸਜਿਦ ਸੀ, ਉੱਥੇ ਕੋਈ ਮੰਦਰ ਦਾ ਸਥਾਨ ਨਹੀਂ ਸੀ। ਉਹ ਤੇ ਉਹ ਜਾਣਦੇ ਨੇ, ਉਹ ਅਸੀਂ ਨਹੀਂ ਜਾਣਦੇ। ਪਰ ਉਹਨਾਂ ਦੇ ਆਗੂਆਂ ਦੀ ਇਹ ਬਹੁਤ ਵੱਡੀ ਖੂਬੀ ਹੈ, ਉਹਨਾਂ ਨੇ ਪੰਜ ਸੌ ਸਾਲ ਤੋਂ ਬਾਅਦ ਵੀ ਆਪਣਾ ਜਿਹੜਾ ਮੰਦਰ ਆ ਉਹ ਬਣਾ ਲਿਆ। ਤੇ ਸਾਡੇ ਸਿੱਖ ਅਸੀਂ ਇੱਕ ਦੂਜੇ ਦੇ ਮੂੰਹਾਂ ਕੰਨੀ ਵੀ ਦੇਖਦੇ ਰਹਿੰਦੇ ਹਾਂ। ਤੇ ਜੇ ਕੋਈ ਸਾਡਾ ਆਗੂ ਮਾੜਾ ਮੋਟਾ ਬਣ ਜਾਵੇ, ਕੋਈ ਉਹਦਾ ਸੰਸਾਰ ਤੇ ਨਾਮ ਬਣ ਜਾਵੇ, ਉਹਦੀਆਂ ਅਸੀਂ ਲੱਤਾਂ ਖਿੱਚਣ ਲੱਗ ਜਾਂਦੇ ਹਾਂ। ਬਹੁਤੇ ਸਿੱਖ ਆਗੂ ਸਾਡੇ ਇਸ ਵਾਸਤੇ ਹੀ ਨਿਰਾਸ਼ ਹੋਏ ਨੇ ਇਸ ਸੰਸਾਰ ਤੇ। ਹੁਣ ਬਹੁਤੇ ਸਾਡੇ ਸਿੱਖਾਂ ਨੂੰ ਨਹੀਂ ਪਤਾ, ਸਾਡੇ ਵਿੱਚ ਇੱਕ ਸਰਦਾਰ ਕਪੂਰ ਸਿੰਘ ਹੋਏ ਨੇ। ਸਰਦਾਰ ਕਪੂਰ ਸਿੰਘ ਨੇ ਉੱਨੀ ਸੌ ਸੰਤਾਲੀ ਦੇ ਵਿੱਚ ਜਦੋਂ ਦੇਸ਼ ਆਜ਼ਾਦ ਹੋਇਆ ਸੀ, ਉਦੋਂ ਹੀ ਕਹਿ ਦਿੱਤਾ ਸੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕੁਝ ਸਿੱਖਾਂ ਨਾਲ ਹੋਣਾ ਹੈ ਨਾ, ਬਹੁਤ ਭਿਆਨਕ ਹੋਣਾ ਹੈ। ਪਰ ਉਹਨਾਂ ਦੀ ਗੱਲ ਕਿਸੇ ਨੇ ਗੌਲੀ ਹੀ ਨਹੀਂ। ਉਹਦਾ ਕਾਰਨ ਕੀ ਕਿ ਅਸੀਂ ਆਪਣੇ ਆਗੂਆਂ ਦੀ ਇੱਜ਼ਤ ਨਹੀਂ ਕਰਦੇ।
ਜਿੰਨੇ ਵੀ ਸਾਡੇ ਆਗੂ ਨੇ, ਅਸੀਂ ਉਹਨਾਂ ਦੀਆਂ ਲੱਤਾਂ ਜ਼ਰੂਰ ਖਿੱਚਦੇ ਹਾਂ, ਪਰ ਉਹਨਾਂ ਦੀ ਇੱਜ਼ਤ ਨਹੀਂ ਕਰਦੇ। ਤੇ ਸਰਦਾਰ ਕਪੂਰ ਸਿੰਘ ਸਤਾਈ ਅਠਾਈ ਸਾਲ ਉਹਨਾਂ ਨੇ ਇੰਨਾ ਸੰਘਰਸ਼ ਕਰਿਆ, ਮੈਂਬਰ ਪਾਰਲੀਮੈਂਟ ਵੀ ਰਹੇ ਨੇ ਉਹ ਭਾਰਤ ਦੀ ਪਾਰਲੀਮੈਂਟ ਦੇ ਵਿੱਚ, ਪਰ ਫਿਰ ਵੀ ਲੋਕਾਂ ਨੂੰ ਨਾ ਤਾਂ ਉਹਨਾਂ ਬਾਰੇ ਪਤਾ ਹੈ, ਨਾ ਉਹਨਾਂ ਦੀਆਂ ਲਿਖਤਾਂ ਬਾਰੇ ਪਤਾ ਹੈ, ਨਾ ਉਹਨਾਂ ਦੇ ਸੰਘਰਸ਼ ਬਾਰੇ ਪਤਾ ਹੈ। ਪਰ ਹਾਂ, ਜਿਹਨਾਂ ਨੇ ਉਹਨਾਂ ਨੂੰ ਪੜ੍ਹਿਆ ਹੈ ਉਹਨਾਂ ਨੂੰ ਇਹ ਜ਼ਰੂਰ ਪਤਾ ਹੈ ਜੋ ਸਰਦਾਰ ਕਪੂਰ ਸਿੰਘ ਕਹਿ ਗਏ ਸੀ ਉਹ ਸੱਚ ਹੋਇਆ। ਸਿੱਖਾਂ ਪ੍ਰਤੀ ਜਿਹੜਾ ਵਿਤਕਰਾ ਹੈ ਉਹ ਅੱਜ ਵੀ ਉਸੇ ਤਰ੍ਹਾਂ ਪ੍ਰਚਲਿਤ ਹੈ ਜਿਵੇਂ ਅੱਜ ਤੋਂ ਪਹਿਲਾਂ ਸੀ। ਉਹਦੇ ਬੜੇ ਵੱਡੇ ਵੱਡੇ ਸਬੂਤ ਨੇ ਇਸ ਸੰਸਾਰ ਦੇ ਵਿੱਚ। ਸੋ ਸਾਡੇ ਵਿੱਚ ਜਿਹੜੀ ਕਮੀ ਹੈ ਉਹ ਇਹ ਹੈ, ਜਿਹੜੀ ਗੱਲ ਹੈ, ਮੈਂ ਕਿਉਂਕਿ ਰਾਜਨੀਤਿਕ ਪੱਖ ਆ ਗਿਆ ਸੀ, ਸੋ ਸਾਡੇ ਵਿੱਚ ਕਮੀ ਇਹ ਹੈ ਕਿ ਅਸੀਂ ਧਰਮ ਨੂੰ ਪਿੱਛੇ ਸੁੱਟ ਦਿੰਦੇ ਹਾਂ, ਰਾਜਨੀਤੀ ਨੂੰ ਅੱਗੇ ਰੱਖ ਲੈਂਦੇ ਹਾਂ। ਪਰ ਉਹ ਲੋਕ ਫਿਰ ਵੀ ਬਹੁਤ ਚੰਗੇ ਨੇ ਜਿਹੜੇ ਧਰਮ ਨੂੰ ਅੱਗੇ ਰੱਖਦੇ ਨੇ, ਰਾਜਨੀਤੀ ਨੂੰ ਪਿੱਛੇ ਰੱਖਦੇ ਨੇ।